ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਠੀਕ ਆ ਵੀ, ਕਬੂਤਰ ਬਾਜ਼ੀ ਸੈੱਟ ਹੈ ਸਾਰੇ ਵੀਰਾਂ ਦੇ। ਲਓ ਭਾਈ, ਉੱਠ ਖੜੇ ਹੈ। ਕੀ ਉਹ ਉਸਤਾਦ ਫੜ ਕੇ ਦੇ ਕੇ ਆਏ? ਠੀਕ ਹੈ। ਤੇ ਇੱਕ ਵੀ ਜਾਨਵਰ ਵਿਹਲਾ ਨਹੀਂ ਬਾਬਿਓ, ਇੱਕ ਵੀ ਜਾਨਵਰ ਵਿਹਲਾ ਨਹੀਂ। ਚਲੋ ਵਾਰੀਆਂ ਵਾਲੇ ਕਬੂਤਰਾਂ ਦਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਇਹ ਬਿੱਠ ਮਾਰੀ ਹੈ, ਦੇਖ ਕੇ ਕਿਹੋ ਜੀ ਮਾਰੀ ਹੈ। ਬਿੱਠਾਂ ਤਾਂ ਸਹੀ ਹੈ ਯਾਰ ਜਾਨਵਰਾਂ ਦੀਆਂ। ਇੱਕ ਮਿੰਟ, ਇਹਨਾਂ ਨੇ ਬਿੱਠ ਨਹੀਂ ਮਾਰੀ ਹਜੇ ਨਾ। ਤੇ ਚਲੋ ਕੋਈ ਦਿੱਕਤ ਨਹੀਂ ਹਨਾ। ਮੈਂ ਹੀ ਦੱਸਦੇ ਵੀ ਮੈਂ ਕਿਹਾ ਵੀ ਨਹੀਂ ਵਿਹਲਾ ਕੋਈ ਵੀ ਜਾਨਵਰ ਅੱਜ, ਤੇ ਅੱਜ ਨਹੀਂ ਕੋਈ ਵੀ ਉਡਾਉਂਦੇ ਆਪਾਂ। ਤੇ ਆਪਣੀ ਰੱਤੀ ਬਈ ਆਪਣੀ ਕੋਠੀ ਤੇ ਬੈਠੀ ਲੱਗਦੀ ਹੈ ਮੈਨੂੰ, ਉਹ ਰਹੀ ਸਾਹਮਣੇ। ਹੂੰ, ਰੱਤੀ ਹੈ। ਚਲੋ ਸਪੇਅਰ ਛੱਡਾਂ ਮੈਂ ਆਪਣਾ। ਕੀ ਹੈ, ਵੇਖ ਕੇ ਆਈ ਜਾਵੇ ਛਤਰੀ ਤੇ ਨਾ, ਲਾਈਟਾਂ ਲੂਟਾਂ ਬੁਝਾ ਦਿਆਂ ਯਾਰ। ਤੇ ਕਬੂਤਰ ਤੁਹਾਨੂੰ ਦੱਸਿਆ ਹੀ ਹਨਾ, ਵਿਹਲੇ ਨਹੀਂ ਸੀ ਯਾਰ। ਐਂ ਬੜਾ ਮਨ ਨਾ ਦੁਖੀ ਜਾਂਦਾ ਭੈਣ ਦੀ ਲਗੜੇ ਦਾ ਵੀ, ਰਿਹਾਇਸ਼ ਹੀ ਨਹੀਂ ਖਿੱਚਦੇ ਯਾਰ ਹਨਾ ਕਬੂਤਰ। ਤੇ ਰੱਖੀਏ ਬਈ ਛੇਤੀ ਛੇਤੀ ਬਦਾਮ ਹਨਾ। ਤੇ ਅੱਜ ਤਾਂ ਵਿਹਲੇ ਨਹੀਂ ਹੋਏ, ਚੱਲ ਕੋਈ ਚੱਕਰ ਨਹੀਂ, ਪਿੰਜਰੇ ਭਰੀ ਪਿਆ ਤਾਂ ਅਸੀਂ ਹਨਾ। ਤੇ ਕੱਲ ਨੂੰ ਵਿਹਲੇ ਹੋ ਜਾਣਗੇ ਜੋ ਕਿ ਪਰ ਤਾਂ ਕਾਲੀ ਚੀਨੀ ਆਇਆ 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 ਪੁੱਤ। ਇਹ ਜਮਾਂ ਨਹੀਂ ਸੰਗ ਮੰਨਦੀ ਇਹਨੂੰ, ਜਦੋਂ ਮਰਜ਼ੀ ਬਦਾਮ ਪਾ ਦੇ, ਭਾਵੇਂ ਤੜਕੇ ਛੇ ਵਜੇ ਉੱਠ ਕੇ ਪਾ ਦੇ। ਇਧਰ ਇਹ ਕਬੂਤਰੀ ਨੂੰ ਧਰ ਦੇ ਸੱਜੇ ਗੁਲਾਬੀ ਟੂਸੇ ਵਾਲੀ। ਆਇਆ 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 ਪੁੱਤ। ਲਓ ਭਾਈ, ਧਰੀਏ ਛੇਤੀ ਛੇਤੀ ਬਦਾਮ। ਆਇਆ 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 ਖੰਡ। ਗੁਲਾਬੀ ਟੂਸੇ ਡੰਡੇ ਵਾਲੀ ਇੱਧਰ, ਕੱਲੇ ਗੁਲਾਬੀ ਟੂਸੇ ਵਾਲੀ, ਖੱਬੇ ਵਾਲੀ। ਆਇਆ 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 ਪੁੱਤ। ਲਓ ਭਾਈ, ਰੱਖੀਏ ਟਾਈਮ ਨਾਲ ਦਾਣੇ ਕਬੂਤਰਾਂ ਨੂੰ ਯਾਰ, ਕੱਲ ਨੂੰ ਵਿਹਲੇ ਹੋ ਜਾਣਾ। ਬਸ ਸਾਰਿਆਂ ਤੋਂ ਵੱਡਾ ਦੁੱਖ ਆਹੀ ਹੁੰਦਾ ਹੁਣ ਆਪਣਾ ਵੀ ਕਬੂਤਰ ਵਿਹਲੇ ਵਿਹਲੇ ਵਿਹਲੇ। ਆਇਓ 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 ਪੁੱਤ। ਇੱਕ ਮਿੰਟ, ਇੱਧਰ ਵੀ ਰੱਖੀਏ ਕਬੂਤਰਾਂ ਵਾਲੇ ਪਾਸੇ। ਓਹੋ ਗਰਮੀ, ਹਾਏ ਗਰਮੀ। ਆਇਓ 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 ਖੰਡੋ, ਆਇਓ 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 ਆਇਓ। ਲਓ ਭਾਈ, ਰੱਖੀਏ ਇੱਧਰ ਦੂਜੇ ਕਬੂਤਰਾਂ ਨੂੰ ਵੀ ਬਦਾਮ। ਆਇਓ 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 ਪੁੱਤ। ਇੱਕ ਮਿੰਟ, ਇਕੱਠੇ ਕਰ ਦੇਣਾ, ਇਹ ਖਾ ਲੈਣਗੇ। ਆਇਓ ਆਇਓ ਆਇਓ, ਖਾ ਲਓ ਚੋਬਰੋ। ਤੇ ਕਬੂਤਰਾਂ ਦੇ ਰੰਗ ਰੀਨਿਊ ਕਰ ਦਈਏ ਮੈਂ ਖਾਣਾ, ਬਾਜੀਆਂ ਨੇੜੇ ਆ ਗਈਆਂ ਇਹਨਾਂ ਦੀਆਂ। ਇੱਕ ਦਾ ਤਾਂ ਕਰਤਾ, ਬਾਅਦ ਚ ਦਿਖਾ ਦਿਆਂਗੇ। ਚਲੋ ਘੰਡ ਕਾਂਤ ਵਾਲੀ ਦਾ ਤਾਂ ਨਾ ਗੂੜਾ ਕਰਤਾ ਰੰਗ। ਹੁਣ ਦੋਵੇਂ ਗੁਲਾਬੀ ਟੂਸੇ ਤੇ ਟੌਰੀ ਵਾਲੇ ਦਾ ਰੰਗ ਕਰੇ ਨੇ। ਇੱਕ ਟੂਸਾ ਤਾਂ ਪਹਿਲਾਂ ਕਰਤਾ, ਇੱਕ ਟੂਸਾ ਟੌਰੀ ਰਹਿ ਗਿਆ, ਉਹ ਕਰ ਦਿੰਨੇ ਆ। ਤੇ ਇੱਧਰ ਹਰੀ ਕਾਂਤਲ ਨੂੰ ਰੱਖ ਦੇ ਅੱਠ ਬਦਾਮ। ਆਇਆ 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 ਪੁੱਤ। ਲਓ ਜੀ, ਤੇ ਕੱਛ ਕਾਂਤਲ ਨੂੰ ਵੀ ਰੱਖ ਦੇ ਬਦਾਮ। ਆਇਆ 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 ਪੁੱਤ। ਤੇ ਟੂਸੇ ਵਾਲਾ ਵੇਖਾਂ, ਅੱਠ ਉਹਦੇ ਅੱਠ ਹੋਰ ਕੱਟ ਹੀ ਦੇ। ਲਓ ਜੀ, ਤੇ ਅੱਠ ਬਦਾਮ ਇੱਧਰ ਰੱਖ ਦਈਏ ਇਹਨੂੰ ਟੂਸੇ ਡੰਡੇ ਨੂੰ। ਆਇਆ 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 ਖੰਡ, ਖਾ ਲਾ। ਲਾਸਟ ਦੋ ਕਬੂਤਰਾਂ ਨੂੰ ਬਦਾਮ ਪਾਈ ਜਾਂਦੇ ਆ ਬਈ, ਲਾਸਟ ਦੋ ਹੈ, ਦੋ ਰਹਿ ਗਏ। ਉਹ ਇੱਕ ਤੂੰ ਖਾ ਲਈ, ਇੱਕ ਮੈਂ ਖਾ ਲੂੰਗਾ। ਹੱਕ ਵੀ ਬਣਦਾ ਨਾ ਆਪਣਾ ਖਾਣ ਦਾ।
ਆਪਣਾ ਜ਼ਰੂਰੀ ਹੈ।
ਹਾਂ, ਇੱਕ ਮਿੰਟ ਬਈ, ਧਰ ਦਿਆਂ। ਇੱਕ ਤਾਂ ਭੂਤ ਰਹਿ ਗਿਆ, ਇੱਕ ਹਰੇ ਟੂਸੇ ਵਾਲਾ ਰਹਿ ਗਿਆ। ਆਇਆ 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 ਖੰਡ।
ਇਹ ਤਾਂ ਟੁੱਟ ਪਊ ਬਦਾਮਾਂ ਨੂੰ। ਆਹ ਪਤਾ ਨਹੀਂ ਖਾਊਗਾ ਨਹੀਂ। ਆਇਆ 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 ਪੁੱਤ, ਬੇਸ਼ਰਮ ਜੇ ਵੀ ਖਾਊਗਾ ਹੁਣ ਤਾਂ ਮੈਨੂੰ ਪਤਾ ਇਹਦਾ। ਓਕੇ ਹੋ ਗਈ ਰਿਪੋਰਟ। ਤੇ ਦਾਣੇ ਪਾਣੀ ਦਾ ਕੰਮ ਕਲੀਅਰ ਆ ਬਈ ਇਹਨਾਂ ਦਾ, ਮਤਲਬ ਬਦਾਮਾਂ ਦਾ, ਦਾਣਿਆਂ ਦਾ, ਪਾਣੀ ਪੂਣੀ ਸਭ ਓਕੇ ਆ ਰਿਪੋਰਟਾਂ। ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਕਬੂਤਰ ਰਹਿ ਗਏ ਤੇ ਸੱਤਾਂ ਨੂੰ ਖੁੱਡੇ ਛੱਡ ਦਿਆਂ ਬਈ ਮੈਂ। ਹਾਂਜੀ, ਲਾਸਟ ਕਬੂਤਰੀ ਰਹਿ ਗਈ ਕੱਚ ਕਾਂਤ ਵਾਲੀ, ਤੇ ਇਹਨੂੰ ਵੀ ਛੱਡ ਦੇ ਖੁੱਡੇ 'ਚ ਬਈ। ਲਓ ਓਕੇ, ਦੋ ਕਬੂਤਰ ਰਹਿ ਗਏ ਹੁਣ ਇੱਧਰਲੇ ਪਾਸੇ ਵਾਲੇ। ਲਓ ਜੀ, ਇੱਧਰ ਵੀ ਚੱਕ ਲੈ ਦੋਵੇਂ ਕਬੂਤਰ। ਚਲੋ ਓਏ ਚੋਬਰੋ, ਤੇ ਵਿਹਲੇ ਹੋਏ ਤੜਕੇ ਨੂੰ ਤੇ ਨਹੀਂ ਗਲੀਸ ਕਰੂੰ ਸਾਰਿਆਂ ਨੂੰ ਮੈਂ ਖੁੱਲੇ ਹੱਥ ਨਾਲ। ਹੁਣ ਅਸੀਂ ਤਾਸ਼ ਖੇਡ ਲਈਏ ਬਈ ਹਨਾ, ਹੋਰ ਤਾਂ ਫਿਰ ਕੋਈ ਕੰਮ ਹੀ ਨਹੀਂ। ਇੱਕ ਮੁੰਡਾ ਆਉਂਦਾ ਸੱਚ ਰੂਮੀ ਤੋਂ ਆਪਣਾ ਮਿੱਤਰ, ਉਹਨੂੰ ਤਿੰਨ ਚਾਰ ਪੱਠੇ ਦੇਣੇ ਡਾਉਨ ਨੂੰ, ਉਹ ਸਾਰੀ ਗੱਲਬਾਤ ਉਦੋਂ ਕਰਾਂਗੇ। ਕੀ ਪੱਤੇ ਵੰਡ ਰੱਖਿਆ? ਠੀਕ ਹੈ, ਚਲੋ ਜੀ ਚਲੀਏ ਬਾਦਲ ਮੁੰਡੇ ਨੂੰ ਲੈਣ ਬਈ ਹਨਾ। ਉਹ ਬਾਦਲ ਆਏ ਖੜ ਗਿਆ, ਪਾ ਕੋਈ ਚੱਕਰ ਨਹੀਂ, ਖੜ ਅਸੀਂ ਆ ਗਏ ਬਸ ਮਿੰਟ 'ਚ ਹੀ। ਲਓ ਜੀ, ਕਰ ਦਈਏ ਵੀਡੀਓ ਚੱਕ ਲਿਆ ਮੁੰਡੇ ਨੂੰ ਵੀ ਬਣਾ ਲਿਆ ਬਾਈ ਬੜਾ ਰਿਪੋਰਟ ਪਿੰਜਰਾ ਵੀ ਨਾਲ ਚੱਕੀ ਫਿਰਦਾ ਚੋਬਰ ਤਾਂ। ਦੂਜਾ ਕੋਈ ਨਾ ਭਰ ਦਾਂਗੇ।
ਭਰ ਕੇ ਲੈ ਕੇ ਜਾਣਾ, ਭਰ ਕੇ ਅੱਜ।
ਦੋ ਲੱਖ ਬਾਲੀ ਆ ਓਏ, ਨਜਾਇਜ਼ ਲੋ ਹੈ ਬਸ ਨਾ ਬਸ ਅੱਗ ਆ ਯਾਰ। ਤਾਸ਼ ਗੈਂਗ 'ਚ ਸਾਡਾ ਇੱਕ ਨਵਾਂ ਮੈਂਬਰ ਐਡ ਹੋ ਗਿਆ, ਠੀਕ ਆ। ਲਿਆਂਦਾ ਬਾਈ ਨੂੰ ਚੜਾ ਕੇ, ਆਉਣ ਸਾਰ ਪਿੰਜਰਾ ਪੁੰਜਰਾ ਰਖਾਇਆ, ਪਾਣੀ ਪਿਆਇਆ ਤੇ ਤਾਸ਼ ਖੇਡ ਸਾਡੇ ਨਾਲ ਤਾਂ।
ਖੇਡਣ ਲਾਇਆ।
ਅਸੀਂ ਤਾਂ ਭਰੇ ਪਏ ਆ ਬਈ ਤਾਸ਼, ਸਾਨੂੰ ਬੰਦੇ ਨਹੀਂ ਆਉਂਦਾ ਨਾ ਬਲਜੀਤ ਆਉਂਦਾ, ਕੋਈ ਨਹੀਂ ਆਇਆ, ਵਿਹਲੇ ਸੀਗੇ। ਚਲੋ ਕਰਾਂ ਤਾਸ਼ ਦੇ ਲਾ ਕੇ ਮਿੱਤੀਆਂ ਮੁੱਤੀਆਂ ਫੇਰ ਰੂਮੀ ਤੋਂ ਰੂਮੀ ਤੋਂ ਗੱਗੂ ਹਨਾ।
ਹੁਣ ਮੁੰਡਾ ਰੂਮੀ ਵਾਲਾ ਆਇਆ, ਕਹਿੰਦੇ ਐ ਖੇਡ।
ਇਹਦੇ ਨਾਲ ਥੋੜੀ ਯਾਰ ਕਬੂਤਰਾਂ 'ਚ ਨਾ ਪ੍ਰੋਬਲਮ ਆ ਗਈ ਸੀਗੀ ਕੋਈ ਹਨਾ, ਉਹ ਦਾਸੀ ਦੇ ਕੀ ਫਾਲਟ ਪੈ ਗਿਆ ਸੀਗਾ।
ਹਾਂ, ਫਿਰ ਆਪਣੇ ਨਵੇਂ ਕਬੂਤਰ ਲੈ ਕੇ ਜਾਣੇ ਆ ਇੱਥੋਂ ਆਪਣੇ।
ਕਿੰਨੇ ਕਿ ਸਾਰੇ ਹੀ ਗਏ ਦੂਜੇ ਪੁਰਾਣੇ ਸਾਰੇ ਖਰਾਬ ਹੈ ਲਗਭਗ।
ਹੂੰ, ਸਾਰੇ ਹੀ ਖਰਾਬ ਹੋ ਗਏ।
ਕਿੰਨੇ ਸੀ? ਚਾਲੀ ਸੀਗੇ, ਪੰਜਾਹ ਸੀਗੇ?
ਚਾਲੀ ਪੰਜਾਹ ਸੀਗੇ, ਸਾਰੇ ਹੀ ਬਿਮਾਰ ਹੋ ਗਏ।
ਚਾਲੀ ਪੰਜਾਹ ਡਾਊਨ ਵਾਲੇ ਸੀਗੇ ਬਈ। ਸਾਰੇ ਕਬੂਤਰਾਂ ਨੂੰ ਮੰਨ ਕੇ ਚੱਲ ਵਾਇਰਸ ਆ ਗਿਆ, ਵਾਇਰਸ ਐਸੀ ਹੋਈ ਲਗਵਾ ਝੋਲਾ ਉਹੀ ਹੋ ਗਿਆ ਸੀ ਰੰਗ, ਤੇ ਕਬੂਤਰ ਸਾਰੇ ਹੀ ਲਗਭਗ ਗਏ, ਕੁਛ ਦਸ ਪੰਦਰਾਂ ਕਬੂਤਰ ਰਹਿ ਗਏ ਹੋਣਗੇ ਮੇਰੇ ਹਿਸਾਬ ਨਾਲ, ਦਸ ਪੰਦਰਾਂ ਹੀ ਆ। ਤੇ ਚੱਲ ਉਹ ਕਹਿੰਦਾ ਵੀ ਡਾਊਨ ਨੂੰ ਲੈ ਕੇ ਜਾਣੇ ਹਨਾ, ਮੈਂ ਕੋਈ ਗੱਲ ਨਹੀਂ ਚੱਲ ਲੈ ਜਾ, ਆਪਣੇ ਕੋਲ ਤਾਂ ਵਾਧੂ ਬੈਠਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਪੰਜ ਦਾ ਰੱਜਾ ਹੁਣ ਬਾਹਰ ਨੂੰ ਹੋ ਗਿਆ, ਡਰ ਵੀ ਜਾਂਦਾ ਇਹ। ਲਓ ਜੀ ਸਪੇਅਰ ਵੇਖੋ ਆਪਣਾ, ਐਨ ਪੂਰੀਆਂ ਇੱਛਾ ਕਰ ਰਿਹਾ ਹਨਾ। ਇਹ ਵਿਚਾਰਾ ਬਾਹਰ ਛਿਲਦੀ ਤੇ ਗਰਮੀ ਬਹੁਤ ਜ਼ਿਆਦਾ, ਤਰਤਾਲੀ ਤਰਤਾਲੀ ਡਿਗਰੀ ਟੈਂਪਰੇਚਰ ਹੈ, ਤੇ ਅੰਦਰ ਆਉਂਦਾ ਇਹ ਪਾਣੀ ਪੀ ਲੈਂਦਾ ਕਿ ਪਾਣੀ ਪੀ ਕੇ ਫੇਰ ਮੁੜ ਜਾਂਦਾ, ਫੇਰ ਜਦੋਂ ਤੇਹ ਲੱਗਦੇ ਫੇਰ ਪਾਣੀ ਪੀ ਲੈਂਦਾ, ਫਿਰ ਦਾਣੇ ਦੂਣੇ ਖਾਣ ਆ ਜਾਂਦਾ ਮਾੜਾ ਮੋਟਾ। ਤੇ ਤਾਸ਼ ਗੈਂਗ ਹੁਣ ਕੰਮ ਸ਼ਿਫਟ ਅੰਦਰ ਕਰਤਾ, ਤੇ ਹੁਣ ਤਾਸ਼ ਗੈਂਗ ਦੀ ਕਰਦੇ ਸਮਾਪਤੀ ਆਪਾਂ। ਕਿਹੜੀ ਯਾਰ ਕਲਾ ਕੇ ਬੋਲਦਾ, ਚੱਲ ਲਾਸਟ ਰਹਿ ਗਈ ਬਸ, ਉਦੋਂ ਬਾਅਦ ਨਹੀਂ ਲਾਉਂਦੇ ਜੀ, ਉਦੋਂ ਬਾਅਦ ਖਤਮ ਹੈ ਕਹਾਣੀ।
ਚੱਲ ਰਹੀ ਆ ਪੂਰੀ ਤਾਸ ਗੈਂਗ ਬਾਈ।
ਲਾ ਦੇ ਫਿਰ ਕੋਈ ਇਹ ਚੱਲਦਾ
ਹਾਂ,
ਖੜ ਜਾ। ਲਓ ਬਾਬੇ ਪਚਾ ਭੁਚਾਲ ਆ ਗਿਆ ਸੀ ਬਾਬੇ, ਮਸਾਂ ਹੀ ਬਚੇ ਇਸ ਤਾਂ।
ਭਜਾਲ ਆ ਗਿਆ ਜੀ।
ਤੇ ਬਸ ਇੰਨੀ ਬਚਤ ਰਹਿ ਗਈ ਵੀ ਖੁੱਡੇ ਨਹੀਂ ਡਿੱਗੇ, ਕਲਾਂ ਫਟਕਾਂ ਡੇ ਡਿੱਗ।
ਓਹੋ, ਕੀ ਸੀਨ ਹੋ ਗਿਆ ਯਾਰ, ਬਾਬੇ ਹੈਰਾਨ ਹੋ ਗਏ। ਅਸੀਂ ਬੈਠੇ ਜੇ ਤੇ ਕਬੂਤਰ ਦੇਖਿਆ ਕਿ ਬਾਹਰ ਚ, ਤੇ ਅਚਾਨਕ ਚਲੋ ਖੜਕਾ ਜਿਹਾ ਹੋਇਆ।
ਜਰਾ ਖੁੱਲੇ ਦਿਲ ਨਾਲ।
ਲਓ ਜੀ, ਜਿਹੜੀ ਗੱਲ ਹੋਈ ਸੀਗੀ ਤੇ ਉਹੀ ਗੱਲ ਕਰਤੀ ਆਪਾਂ ਹਨਾ। ਇਹ ਕਹਿੰਦਾ ਵੀ ਪਿੰਜਰਾ ਭਰ ਕੇ ਲੈ ਜਾਣਾ, ਮੈਂ ਵੀ ਫਿਰ ਪਿੰਜਰਾ ਭਰ ਕੇ ਹੀ ਦੇਵਾਂਗੇ, ਠੀਕ ਹੈ ਕਿ ਨਹੀਂ? ਮੈਨੂੰ ਐਂ ਲੱਗਦਾ ਵੀ ਮਿੱਤਰ ਹੋਰ ਵੀ ਬਹੁਤ ਕਬੂਤਰ ਲੈ ਗਏ, ਇਹੋ ਜੀ ਕੋਈ ਗੱਲ ਨਹੀਂ। ਜੀਵਨ ਨੂੰ ਦਿੱਤੇ ਆ, ਖਿੜਕੀਆਂ ਨੂੰ ਡਾਉਣ ਵਾਲੇ ਬਹੁਤ ਚੰਗੇ ਦੋ, ਗੱਪ ਨਹੀਂ ਮਾਰਦਾ। ਉਹਨੇ ਇੱਕ ਤਾਂ ਸ਼ਾਹ ਖਿੱਚ ਦਿੱਤਾ ਮੈਂ, ਇੱਕ ਦਿੱਤਾ ਆਪਣੇ ਚਿੱਟੀਆਂ ਵਾਲਾ ਜਿਹੜਾ ਜਿੱਤਿਆ ਸੀ ਉਹਦਾ ਭਰਾ ਹਨਾ। ਹੋਰਾਂ ਨੂੰ ਵੀ ਬਹੁਤ ਦਿੱਤੇ ਆ ਮੈਂ ਕਬੂਤਰ। ਤੇ ਮੰਨ ਕੇ ਚੱਲ ਆ ਪੰਜ ਪੀਸ ਸਿਰਫ ਰੂਮੀ ਵਾਲੇ ਮੁੰਡੇ ਨੂੰ ਦਿੱਤੇ ਆ ਮੈਂ, ਜਿਹੜਾ ਮੈਂ ਬਸ ਫੜੀ ਗਿਆ, ਸਿੱਟੀ ਗਿਆ ਪਿੰਜਰਾ ਕਰਨੇ, ਮੈਂ ਕਿਹਾ ਲੈ ਆ ਯਾਰ ਕੋਈ ਚੱਕਰ ਨਹੀਂ, ਵਾਧੂ ਬੈਠਿਆ ਹਨਾ।
ਜਿਹੜੇ ਜਿਹੜੇ ਕਹੇ ਉਹੀ ਉਹੀ ਦਿੱਤੇ ਆ।
ਹਾਂ, ਇਹ ਕਹਿੰਦਾ ਵੀ ਉਹਨਾਂ ਨਾਲ ਦਾ ਮੋਜੀ ਨਾਲ ਦਾ ਹਨਾ ਬਈ। ਮੈਂ ਕਿਹਾ ਮੋਜੀ ਨਾਲ ਦੀ ਆ ਬੈਠੀ ਮੋਜੀ ਦੀ, ਮੋਜੀ ਦੀ ਤੇ ਤੋਤੇ ਦੀ ਭੈਣ, ਠੀਕ ਹੈ।
ਚੱਕ ਮੋਜੀ।
ਗੁਲਾਬੀ ਖੂੰਜੇ ਵਾਲਾ ਸ਼ਾਹ ਖੁੱਟਦਾ ਰਿਹਾ, ਉਹਦਾ ਪੱਠਾ ਬੈਠਾ ਵਿੱਚ ਲਾਲ ਚੀਨਾ। ਤੇ ਆਹ ਟੀਰਾ ਬਈ ਆਪਣੀ ਗੁਲਾਬੀ ਟੂਸੇ ਟਬਰੇਲ ਜਿਹੜੀ ਗਵਾਚੀ ਉੱਥੇ ਦਾਨ ਸਿੰਘ ਵਾਲੇ, ਜਿਹੜੀ ਟਾਈਮ 'ਚ ਕੱਟਤੀ ਸੀ ਉਹਨੇ ਧੱਕੇ ਨਾਲ ਹਨਾ, ਉਹਦਾ ਭਰਾ ਬੈਠਾ ਸ਼ਾਹ ਅੱਖਾਂ ਤੇ ਟੀਰਾ। ਤੇ ਆਹ ਕਬੂਤਰ ਬੈਠਾ, ਇਹ ਵੀ ਸ਼ਾਹ ਅੱਖਾਂ ਜਦੋਂ ਇਹ ਟੂਸਿਆਂ ਵਾਲਿਆਂ ਦੇ ਚੋਂ ਹੈ। ਤੇ ਆਹ ਜਿਹੜੀ ਸ਼ਾਹ ਅੱਖੀ ਕਬੂਤਰੀ ਬੈਠੀ ਹੈ, ਇਹ ਹੈਗੀ ਹੈ ਜੀ ਆਪਣੀ ਲਗਭਗ ਜਿਹਦਾ Instagram ਤੇ ਕਾਫੀ ਵਾਇਰਲ ਜਿਹਾ ਸੀ ਕੰਮ ਉਹਦਾ, ਗੁਲਾਬੀ ਘੰਡ ਵਾਲਾ ਕਬੂਤਰ ਹੁੰਦਾ ਸੀ ਖੱਟੀਆਂ ਅੱਖਾਂ ਦਾ, ਉਹਦੀ ਭੈਣ। ਤੇ ਇਸ ਟਾਈਮ ਇਹਦੀ ਭੈਣ ਉੱਡੀ ਜਾਂਦੀ ਆਪਣੇ ਕੋਲੇ ਹਰੇ ਕੰਡ ਤੇ ਗੁਲਾਬੀ ਕਾਂਤ ਵਾਲੀ, ਠੀਕ ਹੈ। ਜਿਨ੍ਹਾਂ ਨਾਲ ਦੇ ਸਾਰਿਆਂ ਦੇ ਨਾਲ ਉੱਡੇ ਆ, ਜਿਹੜੇ ਜਿਹੜੇ ਕਹੀ ਗਿਆ ਉਹ ਹੀ ਮੈਂ ਕਿਹਾ ਵੀ ਚੱਕ ਲਾ ਤੇ ਲੈ ਜਾ, ਹੈਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਧੰਨਵਾਦ ਤੇਰਾ ਬਹੁਤ ਬਹੁਤ।
ਆਹੀ ਕੋਈ ਰਹਿ ਜਾਣਾ ਯਾਰ, ਮੰਨ ਕੇ ਚੱਲ ਹਨਾ ਵੀ ਹੁਣ ਇਹਦੇ ਕੋਲ ਤੇਰੇ ਕੋਲ ਹੈ ਨਹੀਂ ਸੀਗੇ ਡਾਉਣ ਵਾਲੇ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਤੇ ਆਪਾਂ ਕਿਹਾ ਵੀ ਕੋਈ ਸੀਨ ਹੀ ਨਹੀਂਗਾ ਵੀ ਫਿਰ ਕੀ ਹੈ ਜੇ ਡਾਉਣ ਵਾਲੇ ਹੈ ਨਹੀਂ ਤਾਂ ਮੰਨ ਕੇ ਚੱਲ ਜੇ ਹੁਣ ਨਾ ਕੰਮ ਆਵੇ ਹੈ ਯਾਰ, ਤੇਰਾ ਸ਼ੌਂਕ ਪੂਰਾ ਹੋ ਜੂ, ਇੱਥੇ ਵਾਧੂ ਬੈਠੇ ਆ।
ਹਾਂ, ਸ਼ੌਂਕ ਤਾਂ ਫਿਰ ਪੂਰਾ ਕਰਨਾ ਹੀ ਆ।
ਸਾਡਾ ਕੀ ਹੈ, ਅਸੀਂ ਤਾਂ ਗਵਾ ਹੀ ਹੋਣੇ ਹੁੰਦੇ, ਤੈਨੂੰ ਪਤਾ ਹੀ ਹੈ, ਜਿੱਥੇ ਜਾਂਦੇ ਆ ਤਾਂ ਸਾਡੇ ਤਾਂ ਫੁਰ ਫੁਰ ਹੀ ਹੁੰਦੀ ਆ ਸਾਡੇ ਤਾਂ ਨਾ, ਇਹ ਤਾਂ ਕਰਕੇ।
ਚਲੋ ਠੀਕ ਹੈ ਜੀ, ਜਾਂਦੇ ਆ ਪਿੰਡ ਨੂੰ।
ਚਲੋ ਓਕੇ ਆ ਬਈ, ਛੱਡ ਕੇ ਆਉਣਾ ਤਾਂ ਮੈਨੂੰ ਉਧਰ ਨੂੰ ਜਾ ਕੇ ਹਜੇ ਬਾਦਲ ਤੱਕ। ਚੱਲ ਪਿਆ ਮੁੰਡੇ ਨੂੰ ਛੱਡਣ, ਠੀਕ ਆ, ਆ ਜਾਂਦਾ ਯਾਰ, ਚੱਲ ਕੋਈ ਗੱਲ ਨਹੀਂ। ਮੈਂ ਬਾਦਲ ਫਿਰ ਮੈਂ ਕਿਹਾ ਐ ਨਾ ਵਲ ਕੇ ਬੜਾ ਜਾਣਾ ਪੈਂਦਾ, ਮੈਂ ਕਿਹਾ ਤੂੰ ਬੱਸ ਚੜਾ ਜਾਣਾ ਸੌਖਾ ਜਾ ਵੜੂ, ਬਕਵਾਟ ਵਾਲੀ ਜਾਣਾ। ਸਾਈ ਦੱਸਿਆ ਹੀ ਨਹੀਂ ਆਇਆ ਕਿੱਥੋਂ ਐ, ਰੂਮੀ ਤੋਂ
ਮੈਂ ਰੂਮੀ ਤੋਂ ਆਇਆ, ਜਗਰਾਉਂ ਕੋਲੇ ਪਿੰਡ ਆਪਣਾ ਰੂਮੀ, ਪੁਰਾਣੀ ਆੜੀ ਆ, ਪਹਿਲਾਂ ਹੀ ਆਖਿਆ ਤੈਨੂੰ।
ਆਲੂ। ਹਾਂ, ਮੰਨ ਕੇ ਚੱਲ ਹੈ ਬਾਲੇ ਟਾਈਮ ਦੀ ਕਬੂਤਰਾਂ ਦਾ ਹੁਣ ਆਖਿਆ ਪਹਿਲੀ ਵਾਰ ਐ ਬਾਈ, ਕਬੂਤਰਾਂ ਦਾ ਹੀ ਪਹਿਲੀ ਵਾਰ ਆਖਿਆ ਸੀਗਾ ਵੀ ਚਾਹੀਦੀ ਹੈ ਹਨਾ।
ਆਇਆ ਪਹਿਲੀ ਵਾਰ, ਆਇਆ ਪਹਿਲੀ ਵਾਰ।
ਅਗੇ ਤੋਂ ਆਲੂ ਵਗੈਰਾ ਮੰਗਾਉਣਾ ਸੀਗਾ।
ਉਹ ਰੱਖਣ ਲਾ।
ਹਾਂਜੀ ਬਾਬਿਓ, ਤੇ ਆ ਗਏ ਘਰੇ ਬਈ, ਮੁੰਡੇ ਨੂੰ ਆਪਾਂ ਚੜਾ ਜਾਂਦਾ ਬੱਸ ਤੇ। ਤੇ ਉਹ ਮੈਨੂੰ ਲੱਗਦਾ ਆਪਣੀ ਸ਼ਾਹ ਕੀ ਕਬੂਤਰੀ ਬੈਠੀ ਆ ਬਈ, ਉਹ ਬੈਠੀ ਸਾਹਮਣੇ ਆਪਣੀ ਕੋਠੀ ਤੇ, I think so ਉਹੀ ਹੋਵੇ, ਮੈਨੂੰ ਗੁਲਾਬੀ ਟੂਸਾ ਦਿਸਿਆ ਉਹਦਾ। ਬਾਕੀ ਚਲੋ ਆਪਾਂ ਕਨਫਰਮ ਕਰ ਲੈਨੇ ਆ। ਆਪਣਾ ਸਪੇਅਰ ਬੈਠਾ ਛਤਰੀ ਤੇ, ਇੱਕ ਅੱਧਾ ਕਬੂਤਰ ਹੋਰ ਬਣ ਦੇਣਾ ਛਤਰੀ ਤੇ ਆਪਾਂ। ਉਹ ਬੈਠੀ ਬਾਬੇ ਸਾਹਮਣੇ ਬਈ, ਇੱਕ ਟੂਸਾ ਦਾ ਗੁਲਾਬੀ ਵਿਖਾਈ ਜਾਂਦੀ ਆ ਉਹ ਦੇਖੋ ਹਨਾ, ਫਿਰ ਉਹੀ ਹੋਣੀ ਆ ਇਹ, ਹੋਰ ਤਾਂ ਕੋਈ ਕਬੂਤਰ ਹੀ ਹੈ ਨਹੀਂਗਾ। ਚਲੋ ਛਤਰੀ ਉੱਚੀ ਕਰਕੇ ਲਾਤੀ। ਲਓ ਜੀ, ਤੇ ਇੱਧਰ ਆਹ ਫੱਟੀਆਂ ਲਾ ਦਈਏ ਬਈ ਹਨਾ, ਉਹ ਕੋਈ ਭੁਚਾਲ ਭਚੂਲ ਨਹੀਂ ਆਇਆ, ਚੌੜ ਕਰੀ ਜਾਂਦੇ ਸੀ, ਪਤਾ ਹੀ ਨਹੀਂ ਲੱਗਿਆ ਵੀ ਅਸੀਂ ਖੁੱਡੇ ਦੇ ਬਾਹਰ ਚ ਬੈਠੇ ਕਬੂਤਰ ਵੇਖੀ ਆ ਕਿ ਕਿਹੜਾ ਜਰਾਕਾ ਆਇਆ ਪਿਆ, ਫਰ ਫਰ ਜੀ ਹੋਈ। ਤੇ ਇਹ ਦੇਖਿਆ ਤਾਂ ਭੈਣ ਸਾਰਾ ਢਾਂਚਾ ਜਿਹਾ ਥੱਲੇ ਹਨਾ। ਵਿਹਲਿਆਂ ਨੇ ਕਰਨਾ ਕਿ ਖਾਈ ਜਾਂਦੇ ਆ ਬਸ ਹੈਂ, ਤੇ ਢਿੱਡ ਭਰੀ ਜਾਂਦੇ ਆ, ਤੇ ਫੱਟੀਆਂ ਹੀ ਤੋੜਨੀਆਂ ਵਿਹਲਿਆਂ ਨੇ, ਹੋਰ ਕੀ ਕਰਨਾ ਇਹਨਾਂ ਨੇ ਹਨਾ।
ਤੇ ਬਾਕੀ ਚਲੋ ਕੋਈ ਨਾ, ਉਹ ਮੁੰਡੇ ਕੋਲੇ ਬਿਮਾਰੀ ਸੀ ਨਾ ਵੈਸੇ ਤਾਂ, ਚਲੋ ਫਿਰ ਵੀ ਆਪਣਾ ਯਾਰ ਮਿੱਤਰ ਸੀਗਾ, ਮੈਂ ਕੋਈ ਚੱਕਰ ਨਹੀਂ, ਤੂੰ ਆਇਆ ਯਾਰ ਦੇਖੀ, ਉਹ ਭੈਣ ਦੀ ਲੰਨ ਜਿਹੜਾ ਕੁਝ ਹੁੰਦਾ ਹੋ ਜਾਊਗਾ ਬਾਅਦ ਚ। ਤੇ ਦੋਵੇਂ ਕਬੂਤਰਾਂ ਬਈ ਆਪਣੀਆਂ ਆਪਣੀ ਕੋਠੀ ਤੇ ਹੀ ਬੈਠੀਆਂ ਸੀਗੀਆਂ। ਇੱਕ ਤਾਂ ਜਦੋਂ ਮੈਂ ਤਾਂ ਚੜਿਆ, ਇੱਕ ਤਾਂ ਇੱਥੋਂ ਉੱਡ ਗਈ, ਇੱਥੇ ਬੈਠੀ ਸੀ ਆਹ ਥਾਂ ਤੇ, ਰੱਤੀ ਗੁਲਾਬੀ ਬਗਲ ਦੀ, ਉਹ ਹੋ ਬਹਿ ਗਈ ਸਾਹਮਣੇ ਆ ਕੇ, ਠੀਕ ਹੈ। ਉਹ ਦੇਖੋ ਉਹ ਬੈਠੀ, ਇੱਕ ਮਿੰਟ, ਤੇ ਸ਼ਾਹ ਕਿਸ ਨੂੰ ਦਿਖਾ ਦੇਣਾ ਆਪਣੀ ਮੈਂ ਰੱਤੀ ਹੋ ਰਹੀ ਸ਼ਾਹ ਕੇ, ਇੱਧਰ ਵੇਖੋ ਉੱਡ ਨਾ ਜਾਵੇ। ਸ਼ਾਹ ਕਿਉਂ ਬੈਠੀ ਆਪਣੀ, ਹਾਂ ਖਤਮ ਹੋਈ ਪਈ ਕਹਾਣੀ ਵਿਚਾਰੀ ਦੀ। ਹੋ ਦੇਖੋ ਬੁਰਾ ਹਾਲ ਹੋਇਆ ਪਿਆ ਖੰਡ ਦਾ ਆਪਣੀ ਦਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਦੇਖਦੇ ਹਾਂ ਕੀ ਸੀ ਨਾ ਹਨਾ, ਕੀ ਪਤਾ ਘਰੇ ਜਾ ਹੀ ਵੜਨ, ਨੇੜੇ ਹੀ ਆ ਹੁੰਦਾ ਘਰ ਸਾਹਮਣੇ। ਆਇਆ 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 ਪੁੱਤ, ਆਇਆ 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 ਆਇਆ। ਚਲੋ ਦੇਖਦੇ ਆ ਕੀ ਸੀ ਨਾ ਕਿਹੜਾ ਥੱਲੇ ਹੀ ਚੱਲਦੇ ਆ, ਬੈਠੇ ਰਹਿੰਦੇ ਨੂੰ ਇੱਥੇ ਨਾ ਨਹੀਂ ਛੇੜਦੇ। ਹਾਂਜੀ ਬਾਬਿਓ, ਤੇ ਕਬੂਤਰੀ ਬਈ ਆਪਣੀ ਉੱਥੋਂ ਆਵਾਜ਼ਾਂ ਬੂਜਾਂ ਮਾਰੀਆਂ ਆਪਣੀ ਕੋਠੀ ਤੋਂ ਉੱਡ ਕੇ ਬਹਿੰਦੀ ਬਹਿੰਦੀ ਹੋ ਸਾਹਮਣੇ ਬਹਿ ਗਈ ਆ ਕੇ ਹਨਾ। ਉਮੀਦ ਹੈ ਵੀ ਘਰੇ ਆ ਜੇ, ਜੇ ਇਹ ਆ ਗਈ ਤਾਂ ਸਿਰਾ ਲੱਗ ਜਾਣਾ ਹੈਗਾ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਰੱਖ ਦਈਏ। ਆਇਓ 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 ਖੰਡੋ। ਹਾਂਜੀ, ਤੇ ਕਬੂਤਰੀਆਂ ਬਈ ਇੱਕ ਤਾਂ ਬੈਠੀ ਹੋ ਸਾਹਮਣੇ, ਠੀਕ ਹੈ, ਉਹ ਬੈਠੀ, ਤੇ ਇੱਕ ਬੈਠੀ ਆ ਹੋ ਕੋਠੀ ਤੇ, ਤੇ ਦੋਵੇਂ ਕਬੂਤਰ ਇੱਕ ਇੱਧਰ ਬੈਠੇ ਇੱਕ ਇੱਧਰ ਬੈਠੇ, ਵਿਚਾਲੇ ਆਪਣੇ ਛਤਰ ਗਏ। ਦੇਖੋ ਜਾਂਦੇ ਆ ਕਿ ਨਹੀਂ ਘਰੇ। ਅੱਜ ਤੀਜਾ ਦਿਨ ਹੈ ਇਹਨਾਂ ਦਾ। ਵੈਸੇ ਆ ਬਈ ਰੱਤੀ ਆ ਜਿਹੜੀ ਇਹਦਾ ਛੱਪੜ ਚੋਂ ਪਾਣੀ ਪੀ ਆਈ ਹਨਾ, ਇਹ ਤਾਂ ਰਿਪੋਰਟ ਆ ਗਈ ਆਪਣੇ ਕੋਲੇ। ਉਹ ਕਬੂਤਰੀ ਸਹੀ ਆ ਹਜੇ, ਜੇ ਘਰੇ ਆ ਗਈ ਤਾਂ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾਤਾ ਬਈ ਕਬੂਤਰਾਂ ਨੂੰ ਜੀ। ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਪਾਣੀ ਵੀ ਤੇ ਦਾਣੇ ਵੀ ਪਏ। ਇੱਕ ਮਿੰਟ ਢੱਕ ਦਈਏ ਇਹਨੂੰ। ਲਓ ਓਕੇ ਹੋ ਗਈਆਂ ਰਿਪੋਰਟਾਂ, ਦਾਣੇ ਪਾਣੇ ਦੀਆਂ ਲਾ ਦੇ ਲੋਕ ਇਹਨਾਂ ਨੂੰ। ਇਹ ਕਬੂਤਰੀ ਆਉਣ ਦੀ ਪੂਰੀ ਚੱਸ ਚ ਟੂਸਿਆਂ ਵਾਲੀ, ਉਹ ਬੈਠੀ ਸਾਹਮਣੇ। ਦੋ ਤਿੰਨ ਕੋਠੀਆਂ ਬਦਲ ਦਗਾਉਣੇ ਤੇ ਆ ਜੂ, ਵੱਡੀ ਉਮੀਦ ਹੈ। ਰੱਤੀ ਤਾਂ ਬਈ ਗੰਦ ਪਾਉਣ ਤੇ ਹੋਈ ਪਈ ਛੱਪੜ ਚੋਂ ਡੱਕ ਕੇ ਪਾਣੀ ਨਾਲ ਹੈ।
ਇਹ ਮੋਢੇ ਤੇ ਕੀ ਪਿਆ? ਮੋਢੇ ਕਿ ਫਿੱਟੀ ਵੀ ਨਾ।
ਮੋਢੇ ਫਿਰ ਬ- ਇਹ ਸਿਆਣੀਆਂ ਨੇ ਪਾਣੀ ਨਹੀਂ ਪੀਤਾ, ਉਹ ਫਰੰਗ ਫਰੋਲੀ ਜਾਂਦੀ ਰੱਤੀ ਬੈਠੀ ਤੇ ਗੋਲਿਆਂ ਚ ਵਧਗਾ ਆਪਦਾ। ਚਲੋ ਦੇਣੀ ਆਈ ਤਾਂ ਹੁਣ ਇੱਧਰ ਤਾਸ਼ ਵਾਲਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਇਹ ਨਾ ਮੁੰਡੇ ਬਸ ਤੁਸੀਂ ਡਿੱਗਣ ਤੇ ਦਬਣ ਦਿਓ, ਖਿੱਚ ਕੇ ਰੱਖੋ ਕੰਮ।
ਬਾਹਲੇ ਦੁਖੀ ਬਾਹਲੇ ਦੁਖੀ ਤਾਂ।
ਹਾਂ ਬਸ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਇੱਕ ਜਿਹੜਾ ਛਤਰੀ ਤੇ ਬੰਨਿਆ ਸੀ ਤੇ ਇੱਕ ਸਪੇਅਰ ਆਪਣਾ ਹਨਾ, ਦੋਵੇਂ ਕਬੂਤਰ ਲਾ ਕੇ ਕਰਦੇ ਅੰਦਰ। ਤੇ ਕਬੂਤਰੀਆਂ ਨਹੀਂ ਆਈਆਂ ਬਈ ਆਪਣੀਆਂ, ਮੰਨ ਕੇ ਚਲੋ ਨਾ ਹੀ ਤਾਂ ਟੂਸਿਆਂ ਵਾਲੀ ਆਈ ਹੈ, ਟੂਸੇ ਟੌਰੀ ਵਾਲੀ, ਤੇ ਨਾ ਹੀ ਰੱਤੀ ਆਈ ਹੈ ਗੁਲਾਬੀ ਬਗਲ ਵਾਲੀ। ਮਤਲਬ ਵੀ ਗੁਲਾਬੀ ਟੂਸਿਆਂ ਵਾਲੀ ਤਾਂ ਆਉਂਦੀ ਸੀਗੀ ਹਨਾ ਬਈ, ਤੁਹਾਨੂੰ ਮੈਂ ਦੱਸਦਾ, ਤੇ ਕਦੇ ਉਹ ਉੱਥੇ ਬਹਿ ਗਈ, ਕਦੇ ਇੱਥੇ ਬਹਿ ਗਈ। ਉਹ ਰੱਤੀ ਆਉਂਦੀ ਸੀ ਉੱਡ ਕੇ ਬਈ, ਨਾਲ ਡਾ ਕੇ ਲੈ ਜਾਂਦੀ ਸੀ, ਉਹਨੂੰ ਪਤਾ ਨਹੀਂ ਕਿੱਥੇ ਹਨਾ। ਤੇ ਦੋਵੇਂ ਹੀ ਨਹੀਂ ਆਈਆਂ। ਰੱਤੀ ਨੇ ਆਪ ਤਾਂ ਆਉਣਾ ਕਿਸੇ ਦੂਜੀ ਨੂੰ ਵੀ ਆਉਣ ਦਿੱਤਾ ਭੈਣ ਦੀ ਲਗੜੀ ਨੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਬਈ। ਤੇ ਇੱਧਰ ਰੱਖੀਏ ਇਹਨਾਂ ਨੂੰ ਦਾਣੇ ਜਾਨਵਰਾਂ ਨੂੰ। ਆਇਓ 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 ਪੁੱਤ, ਤੇ ਪਾਣੀ ਪਾ ਦਈਏ ਇੱਧਰ ਲੈਣ ਨੂੰ। ਬਾਕੀ ਪਾਣੀ ਤਾਂ ਇੱਧਰ ਵੀ ਮੁੱਕ ਚੱਲਿਆ ਬਈ ਆਪਣਾ ਕੱਸੀ ਵਾਲਾ, ਜਮਾਂ ਥੱਲੇ ਗਈ ਹਨਾ। ਕੋਈ ਗੱਲ ਨਹੀਂ, ਅੱਜ ਟੈਂਕਰ ਲਿਆਉਣਾ ਸੀ ਭਰ ਕੇ, ਉਹ ਥੋੜਾ ਜਿਹਾ ਬਣਿਆ ਨਹੀਂ ਕੋਈ ਸੀਰ ਹਨਾ। ਕੱਲ ਨੂੰ ਦਮਣੀ ਵਰਗਿਆਂ ਨੂੰ ਆਖਾਂਗੇ ਯਾਰ ਪਾਣੀ ਦਾ ਹੱਲ ਕਰੋ। ਲਓ ਜੀ, ਡੱਟ ਤਾਂ ਇੱਧਰ ਇਹ ਵੀ ਪਾਣੀ ਨਾਲ ਇਹਨਾਂ ਦਾ ਆਹ ਕੀ ਕਹਿੰਦੇ ਆ ਕੁੱਜਾ ਰੱਖਦੇ ਦਾਣੇ। ਤੇ ਹਾਂਜੀ ਮੇਰੇ ਵੀਰੋ, ਕਰਦੇ ਬਈ ਵਲੌਗ ਦੀ ਐਂਡਿੰਗ। ਤੇ ਅੱਜ ਤੱਕ ਤੁਹਾਨੂੰ ਪਤਾ ਹੀ ਐਡਾ ਕੁਛ ਖਾਸ ਕੀਤਾ ਹੀ ਨਹੀਂ ਗਿਆ, ਬਸ ਉਹ ਮਿੱਤਰ ਆਇਆ ਸੀ ਹਨਾ, ਉਹਨੂੰ ਚਾਰ ਪੰਜ ਜਾਨਵਰ ਦੇ ਤੇ ਤੇ ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਹੜੇ ਕਿਹੜੇ ਦਿੱਤੇ ਹਨਾ, ਜਿਹੜੇ ਜਿਹੜੇ ਮੰਨ ਕੇ ਚੱਲ ਆਪਣੇ ਉੜ- ਉੜਦੇ ਆ, ਜਿਹੜੇ ਜਿਹੜੇ ਆਪਾਂ ਆਪ ਉਡਾਉਣੇ, ਮੇਨ ਵੱਡੇ ਜੋੜਿਆਂ ਦੇ ਦਿੱਤੇ ਆ ਸਾਰੇ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਤਾਂ ਕਰਕੇ। ਤੇ ਬਾਕੀ ਉਹ ਦੇਖੋ ਬਈ ਕਬੂਤਰਾਂ ਵਾਸਤੇ ਦਿਨੋਂ ਦਿਨ ਸਹੂਲਤਾਂ ਵੱਧਦੀਆਂ ਜਾ ਰਹੀਆਂ, ਕਿਉਂਕਿ ਬਈ ਤੁਹਾਨੂੰ ਪਤਾ ਹਨਾ ਵੀ ਮੇਨ ਕਾਰਨ ਕੀ ਹੈ, ਮੇਨ ਇਸ਼ੂ ਆਉਂਦਾ ਆਪਣੇ ਕਬੂਤਰਾਂ 'ਚ ਵੀ ਕਬੂਤਰ ਰਿਹਾਇਸ਼ ਨਹੀਂ ਖਿੱਚਦੇ ਬਈ, ਤੜਕੇ ਨੂੰ ਦਾਣੇ ਰੱਖੀ ਪਏ ਹੁੰਦੇ ਆ। ਹੁਣ ਤੁਸੀਂ ਐਂ ਆਖੋਗੇ ਵੀ ਜਮਾਂ ਨਾ, ਪਹਿਲਾਂ ਮੈਂ ਪਾਉਂਦਾ ਸੀ ਇੱਕ ਵਜੇ ਨੂੰ, ਮਤਲਬ ਅੱਜ ਇੱਕ ਵਜੇ ਨੂੰ ਪਾਤੇ, ਜਿਵੇਂ ਕੱਲ੍ਹ ਨੂੰ ਮੰਨ ਕੇ ਚੱਲ ਆਪਾਂ ਜਿਵੇਂ ਸੁਬਾਹ ਉਡਾਉਣੇ ਆ। ਹੁਣ ਤਾਂ ਮੈਂ ਦੋ ਘੰਟੇ ਹੋਰ ਪਿੱਛੇ ਕਰਤਾ, ਮੈਂ ਲਗਭਗ ਗਿਆਰਾਂ ਕੁ ਵਜੇ ਨੂੰ ਹਨਾ ਪਾ ਕੇ ਦਾਣਾ ਪਾਣੀ, ਬਦਾਮ ਦਾਣੇ ਸਾਰਾ ਕੁਝ ਪਾ ਕੇ ਮਤਲਬ ਚੱਕ ਦੇਣਾ, ਇਕੱਲਾ ਪਾਣੀ ਪਿਆ ਰਹਿੰਦਾ ਖੁੱਡਿਆਂ 'ਚ, ਦਾਣੇ ਦੂਣੇ ਕੁਛ ਨਹੀਂ ਹੁੰਦਾ, ਖੁੱਡੇ ਸਾਫ਼ ਹੁੰਦੇ ਹੈਗੇ। ਇਹ ਫਿਰ ਵੀ ਨਹੀਂ ਸਾਫ਼ ਹੁੰਦੇ ਬਈ, ਰੌਲਾ ਇਹ ਹੈ, ਠੀਕ ਹੈ ਕਿ ਨਹੀਂ, ਇਹ ਫਿਰ ਵੀ ਨਹੀਂ ਸਾਫ਼ ਹੁੰਦੇ। ਤੇ ਹੁਣ ਮੈਂ ਪੱਖਾ ਲਿਆਂਦਾ ਹਨਾ, ਮੈਂ ਕਿਹਾ ਵੀ ਕਈ ਵਾਰੀ ਖੁੱਡਿਆਂ 'ਚ ਯਾਰ ਮੰਨ ਕੇ ਚੱਲ ਗਰਮੀ ਵੱਧ ਹੈ, ਗਰਮੈਸ਼ ਜੀ ਯਾਰ ਹੁਮਸ ਜੀ ਬਣ ਜਾਂਦੀ ਆ, ਉਹਦਾ ਕਰਕੇ ਵੀ ਨਾ ਖਿੱਚਦੇ ਹੁਣ ਕੀ ਪਤਾ। ਤੇ ਮੈਂ ਇੱਕ ਖੁੱਡੇ ਨੂੰ ਐ ਸਿੱਧਾ ਕਰਕੇ ਲਾਤਾ ਪੱਖਾ, ਤੇ ਹੁਣ ਇਹ ਖੁੱਡੇ ਵਿੱਚ ਦੀ ਹਵਾ ਵੜ ਕੇ ਜਦੋਂ ਇੱਥੋਂ ਦੀ ਹਵਾ ਗਈ ਤੇ ਉਹ ਜਾਲੀ ਵਿੱਚ ਦੀ ਹੋ ਕੇ ਆਹ ਖੁੱਡੇ ਵਿੱਚ ਦੀ ਹੋ ਕੇ ਇੱਥੋਂ ਦੀ ਤੇ ਉੱਧਰ ਦੀ ਬਾਹਰ ਨਿਕਲ ਜੂਗੀ। ਤੇ ਕਰਦਾ ਇਹਦਾ ਬਹੁਤ ਕੁਝ ਸਾਨੂੰ ਪਤਾ ਹਨਾ, ਮੇਨ ਬਸ ਆਹੀ ਕਾਰਨ ਚੱਲੀ ਜਾਂਦਾ, ਹੋਰ ਕਬੂਤਰਾਂ ਨੂੰ ਕੋਈ ਚੱਕਰ ਨਹੀਂ ਬਈ, ਕਬੂਤਰ ਉਹੀ ਹੈ ਸਾਰਾ ਕੁਝ ਹਨਾ। ਤੇ ਇੱਕ ਮੰਨ ਕੇ ਚੱਲ ਹਰੀਆਂ ਬਿੱਠਾਂ 'ਤੇ ਹੋਏ ਕਬੂਤਰ, ਉਹ ਨਹੀਂ ਮੈਨੂੰ ਗੱਲ ਸਮਝ ਆ ਰਹੀ ਵੀ ਆਪਾਂ ਮੰਨ ਕੇ ਚੱਲ ਇੱਕ ਤਾਂ ਐਂ ਹੁੰਦਾ ਵੀ ਕਬੂਤਰ ਨੂੰ ਉੱਡ ਕੇ ਆਏ ਨੂੰ ਬਈ ਨਹੀਂ ਨਹੀਂ ਸਾਂਭਿਆ ਗਿਆ, ਉਹ ਤਾਂ ਚੱਲ ਹਰੀਆਂ ਬਿੱਠਾਂ 'ਤੇ ਹੋ ਗਿਆ, ਮੰਨ ਲਿਆ ਉਹਨੂੰ ਵੀ ਹਰੀਆਂ ਬਿੱਠਾਂ 'ਤੇ ਹੋ ਗਿਆ, ਪ੍ਰੋਪਰ ਪਾਣੀ ਪੂਣੀ ਪੂਰਾ ਕੀਤਾ, ਖੁਰਾਕ ਪਹਿਲਾਂ ਖਵਾਤੀ ਹਨਾ, ਕਬੂਤਰ ਹਰੀਆਂ ਬਿੱਠਾਂ 'ਤੇ ਹੋ ਜਾਂਦਾ, ਗਰਮੀ ਪੈ ਜਾਂਦੀ ਕਬੂਤਰ ਅੰਦਰ। ਆਪਾਂ ਤਾਂ ਉੱਡ ਕੇ ਇਹਨੂੰ ਵੀ ਇੰਨਾ ਪਾਣੀ ਪੂਣੀ ਖਿਚਾ ਕੇ ਜਮਾਂ ਸੈੱਟ ਵੈਟ ਕਰਕੇ ਕਬੂਤਰ ਜਿੰਨਾ ਉੱਡ ਕੇ ਕਹਿੰਦਾ ਉਨਾ ਪੂਰਾ ਕਰਕੇ ਫੇਰ ਮੰਨ ਕੇ ਚੱਲ ਬਦਾਮ ਤੇ ਧੋਤੀ ਕਣਕ ਪਾਉਣੇ ਆ, ਇਹ ਫਿਰ ਵੀ ਹਰੀਆਂ ਬਿੱਠਾਂ 'ਤੇ ਭੈਣ ਨੇ ਯਾਰ। ਤੇ ਖੋਏ ਹੁਣੇ ਹੀ ਆ ਥੋੜ੍ਹੇ ਟਾਈਮ ਦੇ ਹਨਾ, ਜਿੱਦਣ ਦੀ ਗਰਮੀ ਵਧੀ ਹੈ। ਤੇ ਕੋਈ ਨਾ, ਬਸ ਇਹੀ ਇਸ਼ੂ ਆ ਮੇਨ, ਇੱਕ ਤਾਂ ਖੁਰਾਕ ਨਹੀਂ ਖਿੱਚਦੇ, ਫਿਰ ਖੁਰਾਕ ਵੀ ਤਾਂ ਹੀ ਖਿੱਚਣ ਜੇ ਕਬੂਤਰ ਅੰਦਰੋਂ ਸੈੱਟ ਹੋਣ ਤਾਂ। ਤੇ ਜਿੰਨਾ ਟਾਈਮ ਬਿੱਠਾਂ ਪੀਲੀਆਂ ਨਹੀਂ ਕਰਦੇ ਬਦਾਮਾਂ ਵਾਲੇ ਕਬੂਤਰ, ਉਹਨਾਂ ਟਾਈਮ ਤਾਂ ਥੋੜ੍ਹਾ ਜਿਹਾ ਕੰਮ ਢਿੱਚਕ ਟਾਈਮ ਚੱਲੂ। ਜਦੋਂ ਮਾੜੇ ਕਬੂਤਰ ਅੰਦਰੋਂ ਸੈੱਟ ਹੋ ਗਏ ਨਾ, ਜਦੋਂ ਸਾਨੂੰ ਪਤਾ ਲੱਗ ਗਿਆ ਵੀ ਫਾਲਟ ਇੱਥੇ ਹੈ, ਉਦੋਂ ਬਾਅਦ ਕੰਮ ਚੱਲ ਪੈਣਾ ਹੈਗਾ। ਬਾਕੀ ਉੱਡੀ ਵਧੀਆ ਜਾਂਦੇ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਟਾਈਮ ਪਾਸ ਕਰਾ ਜਾਂਦੇ ਆਪਣਾ। ਬਾਕੀ ਹੁਣ ਬਾਜੀ ਛੱਡਣੀ ਸੀਗੀ ਆਪਾਂ ਬਾਰਾਂ ਨੂੰ, ਤੇ ਬਾਰਾਂ ਵਾਲੀ ਬਾਜੀ ਵੇਹਣੇ ਆਪਾਂ ਕੀ ਹਿਸਾਬ ਕਿਤਾਬ ਹੈ। ਜੇ ਕਬੂਤਰੀ ਦੇ ਕੱਲ੍ਹ ਨੂੰ ਗੇੜੇ ਬਣ ਗਏ ਵਧੀਆ, ਫਿਰ ਤਾਂ ਛੱਡ ਲਾਂਗੇ, ਨਹੀਂ ਫਿਰ ਉਹਨੂੰ ਚੌਦਾਂ ਨੂੰ ਕਰ ਦਾਂਗੇ ਤੇ ਤੇਰਾਂ ਤਰੀਕ ਨੂੰ ਦੋ ਛੱਡ ਲਾਂਗੇ। ਇੱਕ ਆਪਣਾ ਹਰੇ ਟੂਸੇ ਵਾਲਾ ਜਿਹੜਾ ਝੁੰਬਿਓ ਹਰਿਆ, ਤੇ ਇੱਕ ਆਪਣੀ ਆਹ ਹਰੀ ਕਾਂਤ ਲਈ ਜਿਹੜੀ ਇੱਥੋਂ ਕਿਹੜੇ ਪਿੰਡੋਂ, ਕੀ ਪੁੱਠਾ ਜਿਹਾ ਪਿੰਡ ਸੀ ਭੈਣ ਦਾ ਉਹ, ਕੀ ਸੀ ਯਾਰ ਉਹਦਾ ਨਾਂ, ਬੰਗੀ, ਹਾਂ ਬੰਗੀ ਤੋਂ ਹਰੀ ਹੈ ਜਿਹੜੀ, ਉਹ ਦੋਵੇਂ ਛੱਡ ਦਾਂਗੇ ਆਪਾਂ, ਕੋਈ ਚੱਕਰ ਨਹੀਂ। ਵੈਸੇ ਟੂਸੇ ਵਾਲਾ ਮ- ਪਤਾ ਨਹੀਂ, ਮਤਲਬ ਮਾੜਾ ਮੋਟਾ ਕੀ ਉੱਡ ਜੇ। ਕਾਂਤ ਵਾਲੀ ਦਾ ਹੁਣ ਐਂ ਡਰ ਵਾਲਾ ਵੀ ਟਾਵਰ ਦੀ ਕੱਚੀ ਹੈ, ਜਦੋਂ ਜ਼ੋਰ ਲੱਗਣ ਲੱਗਿਆ ਉਹਦਾ ਐ ਨਹੀਂ ਪਤਾ ਭੈਣ ਦਾ ਫਿਰ ਸਿੱਧੀ ਟਾਵਰ ਨੂੰ ਵੜ ਜੇ ਉਹ। ਕੋਈ ਚੱਕਰ ਨਹੀਂ, ਚਲੋ ਛੱਡ ਕੇ ਵੇਖਾਂਗੇ ਇੱਕ ਵਾਰੀ, ਤੇ ਉਦੋਂ ਬਾਅਦ ਬਾਕੀ ਸਾਰਾ ਕੁਛ ਨੂੰ ਪਤਾ ਹੀ ਜਾਣਾ, ਚੱਲੀ ਜਾਣਾ ਹੈਗਾ। ਤੇ ਠੀਕ ਆ ਬਈ, ਦੇਖਦੇ ਆ ਕੱਲ੍ਹ ਨੂੰ ਕੀ ਬਣਦਾ, ਉੱਠ ਕੇ ਸੁਬਾਹ ਟਾਈਮ ਨਾਲ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।